Punjab ਦਾ London ਦੇ ਨਾਲ, ਯੂਕੇ ਨਾਲ ਹਵਾਈ ਸੰਪਰਕ ਹੋਰ ਮਜ਼ਬੂਤ ਹੋ ਗਿਆ ਹੈ। ਬਹੁਤ ਹੀ ਪਪੂਲਰ ਪੰਜਾਬੀਆਂ ਦੇ ਵਿੱਚ Air India ਦੀ ਅੰਮ੍ਰਿਤਸਰ London ਸਿੱਧੀ ਉਡਾਨ, London ਹੀਥਰੋ ਨਹੀਂ, London ਗੈਟਵਿਕ, ਪਰ ਫਿਰ ਵੀ ਪਪੂਲਰ। ਜਹਾਜ਼ਾਂ ਦੀ ਬਹੁਤ ਕੰਡੀਸ਼ਨ ਦੀਆਂ ਬਹੁਤ ਵੀਡੀਓ Air India ਦੀਆਂ ਆਉਂਦੀਆਂ ਰਹੀਆਂ ਹਨ। Air India ਦਾ ਕ੍ਰੈਸ਼ ਜਿਹੜਾ ਅਹਿਮਦਾਬਾਦ ਹੋਇਆ, ਉਸ ਤੋਂ ਬਾਅਦ ਅੰਮ੍ਰਿਤਸਰ London ਉਡਾਨ ਰੱਦ ਕਰ ਦਿੱਤੀ ਗਈ ਸੀ ਉਹਨਾਂ ਕੁਝ ਜਹਾਜ਼ਾਂ ਦੇ ਕਾਰਨ। Air India ਵੱਲੋਂ ਉਨੱਤੀ ਅਕਤੂਬਰ ਤੋਂ ਇਹ ਫਲਾਈਟ ਮੁੜ ਸ਼ੁਰੂ ਹੋ ਗਈ ਹੈ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਦਿਖਾ ਰਹੀਆਂ ਹਨ ਕਿ ਅੰਮ੍ਰਿਤਸਰ London ਤੋਂ ਅੰਮ੍ਰਿਤਸਰ ਲਈ ਰਵਾਨਾ ਹੋਈ ਉਡਾਨ ਤੇ ਨਾਲ ਹੀ Birmingham ਤੋਂ ਵੀ, ਜਿਸ ਨੂੰ ਅਸੀਂ ਕਦੀ-ਕਦੀ ਬੱਲੇ ਬੱਲੇ Birmingham ਵੀ ਕਹਿੰਦੇ ਆ, ਉਹ ਵੀ ਉਡਾਨ ਪਿੱਛੇ ਪਿੱਛੇ ਅੰਮ੍ਰਿਤਸਰ ਵੱਲ ਨੂੰ ਪਹੁੰਚ ਰਹੀ ਸੀ। ਤੇ ਇਹ ਜਿਹੜਾ ਫਲਾਈਟ ਰਡਾਰ, ਇਹ ਜਿਹੜਾ ਏਅਰ ਟ੍ਰੈਫਿਕ ਸਿਸਟਮ ਹੈ ਜਿੱਥੇ ਅਸੀਂ ਫਲਾਈਟਸ ਟਰੈਕ ਵੀ ਕਰਦੇ ਹਾਂ, ਉਹ ਦਿਖਾ ਰਿਹਾ ਸੀ ਕਿ ਦੋ ਉਡਾਨਾਂ ਸੱਤ ਅੱਠ ਸੱਤ ਡ੍ਰੀਮਲਾਈਨਰ Air India ਦੇ। ਜ਼ਰੂਰ ਜਹਾਜ਼ਾਂ ਦੀ ਕੁਆਲਿਟੀ ਜਾਂ ਉਹਦੀ ਗੱਲ Air India ਦੀ ਹੁੰਦੀ ਰਹਿੰਦੀ ਹੈ, ਪਰ ਪੰਜਾਬੀ ਵਧਾਈ ਦੇ ਹੱਕਦਾਰ ਨੇ, ਧੰਨਵਾਦ ਦੇ ਹੱਕਦਾਰ ਨੇ। ਫਲਾਈ Amritsar ਇਨੀਸ਼ੀਏਟਿਵ ਵੱਲੋਂ ਯੂਕੇ ਦੇ ਸਾਰੇ ਪੰਜਾਬੀਆਂ ਨੂੰ, ਸਾਰੇ Diaspora ਨੂੰ, ਸਿੱਖ ਤੇ ਜਾਂ ਹੋਰ ਵੀ ਸਿੱਖ, ਹਿੰਦੂ, ਸਾਰੇ Diaspora ਨੂੰ ਬਹੁਤ ਬਹੁਤ ਵਧਾਈ ਹੈ ਜਿਹੜੇ ਇਹਨਾਂ ਸਿੱਧੀਆਂ ਉਡਾਨਾਂ ਨੂੰ ਸਪੋਰਟ ਕਰ ਰਹੇ ਹਨ। ਇਹਨਾਂ ਉਡਾਨਾਂ ਦਾ ਮੁੜ ਸ਼ੁਰੂ ਹੋਣ ਦਾ ਮਤਲਬ ਇਹੀ ਹੈ ਕਿ Air India ਨੂੰ ਇਸ ਰੂਟ ਦੇ ਮਹੱਤਵ ਦਾ ਪਤਾ ਹੈ। ਪੂਰੀ ਫਲਾਈਟ ਸੀਗੀ, ਬਹੁਤ ਚੰਗਾ ਰਿਸਪੌਂਸ ਮਿਲਿਆ। Air India ਵੱਲੋਂ ਆਪਣੀ ਗੋਆ ਗੈਟਵਿਕ ਫਲਾਈਟ ਮੁੜ ਤੋਂ ਨਹੀਂ ਸ਼ੁਰੂ ਕੀਤੀ ਗਈ। ਇਸ ਤੋਂ ਪਹਿਲਾਂ ਉਹਨਾਂ ਨੇ, ਈਵਨ ਕ੍ਰੈਸ਼ ਤੋਂ ਪਹਿਲਾਂ ਵੀ ਉਹਨਾਂ ਨੇ ਕੇਰਲਾ ਤੋਂ ਗੈਟਵਿਕ ਦੀ ਫਲਾਈਟ ਕੈਨਸਲ ਕਰ ਦਿੱਤੀ ਸੀ। ਕਾਰਨ ਇਹੀ ਸੀ ਕਿ ਪ੍ਰੋਫਿਟੇਬਿਲਿਟੀ, ਆਬਵੀਅਸਲੀ ਜਿਹੜੀ ਏਅਰ ਇੰਡੀਆ, ਕੋਈ ਵੀ ਏਅਰਲਾਈਨ ਹੈ, ਉਹ ਮਾਰਕੀਟ 'ਚ ਪੈਸੇ ਬਣਾਉਣ ਲਈ ਹੈ। Amritsar ਦਾ ਰੂਟ ਇਸ ਸਮੇਂ ਪਾਕਿਸਤਾਨ ਦੀ ਏਅਰ ਸਪੇਸ ਬੰਦ ਹੋਣ ਕਰਕੇ ਲੰਮਾ ਹੈ, ਪਰ ਫਿਰ ਵੀ Air India ਵੱਲੋਂ ਇਸ ਫਲਾਈਟ ਨੂੰ ਮੁੜ ਚਾਲੂ ਕਰ ਦਿੱਤਾ ਗਿਆ ਹੈ। ਹਫਤੇ 'ਚ ਤਿੰਨ ਦਿਨ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ, ਤੇ ਉਸੇ ਦਿਨ ਹੀ ਸ਼ਾਮ ਨੂੰ ਦੁਪਹਿਰੇ ਇੱਥੋਂ ਰਵਾਨਾ ਹੋਏਗੀ ਫਲਾਈਟ ਇਹ ਤੇ ਸ਼ਾਮ ਨੂੰ ਛੇ ਵਜੇ London ਪਹੁੰਚੇਗੀ। ਫਿਰ ਉੱਥੋਂ ਸ਼ਾਮ ਨੂੰ ਅੱਠ ਵਜੇ ਰਵਾਨਾ ਹੋ ਕੇ ਤਕਰੀਬਨ ਸਵਾ ਗਿਆਰਾਂ ਵਜੇ ਇਹ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਲੈਂਡ ਕਰੇਗੀ। ਇਹ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਸਨ ਹਨ, ਉਹ ਦਿਖਾ ਰਹੀਆਂ ਹਨ ਕਿ Birmingham London ਇੱਕੋ ਦਿਨ ਹੀ, ਇੱਕ ਦੁਪਹਿਰੇ, ਇੱਕ ਸਵੇਰੇ ਸਵਾ ਗਿਆਰਾਂ ਵਜੇ, ਇੱਕ ਬਾਰਾਂ ਵਜੇ ਤਕਰੀਬਨ ਅੰਮ੍ਰਿਤਸਰ ਲੈਂਡ ਹੋਈਆਂ Birmingham ਦੀ ਫਲਾਈਟ ਵੀ। ਤੇ ਇਹ ਹਫਤੇ 'ਚ ਤਿੰਨ ਦਿਨ ਦੋਵੇਂ ਉਡਾਨਾਂ, ਛੇ ਉਡਾਨਾਂ ਇੱਕ ਪਾਸੇ, ਟੋਟਲ ਬਾਰਾਂ ਕੁੱਲ।
ਇਹ Amritsar ਤੋਂ ਯੂਕੇ ਦੀਆਂ ਚੱਲਦੀਆਂ ਰਹਿਣਗੀਆਂ। ਪੰਜਾਬੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਅਸੀਂ, ਭਾਵੇਂ Air India, ਬਹੁਤ ਲੋਕ ਕਹਿੰਦੇ ਨੇ ਕਿ ਕਿਰਾਇਆ ਦਿੱਲੀ ਨਾਲੋਂ ਵੱਧ ਲੈ ਰਹੇ ਹਨ, ਦਿੱਲੀ ਬਹੁਤ ਫਲਾਈਟਾਂ, Air India ਨੇ ਹੁਣ London ਹੀਥਰੋ ਤੋਂ ਚਾਰ ਫਲਾਈਟਸ ਕਰ ਦਿੱਤੀਆਂ ਹਨ, ਪਰ ਫਿਰ ਵੀ ਪੰਜਾਬੀਆਂ ਦਾ ਸਿੱਧਾ Amritsar ਆਉਣਾ ਇਹ ਦਰਸਾਉਂਦਾ ਹੈ ਕਿ ਉਹ ਪੂਰਾ ਸਪੋਰਟ ਕਰ ਰਹੇ ਨੇ। ਇਹੀ ਸਪੋਰਟ ਨਾਲ ਜਦੋਂ Air India ਨੇ ਇਹ ਕ੍ਰੈਸ਼ ਤੋਂ ਪਹਿਲਾਂ ਜਾਂ ਭਾਰਤ ਪਾਕਿਸਤਾਨ ਦਾ ਜਿਹੜਾ ਕਨਫਲਿਕਟ ਹੋਇਆ ਉਸ ਤੋਂ ਪਹਿਲਾਂ ਇਸ ਨੂੰ ਸ਼ਡਿਊਲ 'ਚ ਪੰਜ ਦਿਨ ਕਰ ਦਿੱਤਾ ਸੀ। ਇਹ ਉਡਾਨ ਪੰਜ ਦਿਨ ਹੋਣੀ ਸੀ London ਗੈਟਵਿਕ। ਇਸੇ ਤਰ੍ਹਾਂ Birmingham ਵੀ ਚਾਰ ਜਾਂ ਪੰਜ ਫਲਾਈਟਾਂ ਸਨ ਹਫਤੇ ਦੀਆਂ, ਪਰ ਹੁਣ Air India ਕੋ ਕਿਉਂਕਿ ਜਹਾਜ਼ਾਂ ਦੀ ਮੁਸ਼ਕਲ ਆ ਰਹੀ ਹੈ, ਪਰ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ 'ਚ ਜੋ ਜੋ ਜਹਾਜ਼ ਦੇ ਰੀਟਰੋਫਿਟਿੰਗ ਕਰਨਗੇ, ਉਹਨਾਂ ਕੋਲ ਏਅਰਕ੍ਰਾਫਟ ਆਉਣਗੇ ਤੇ ਜੇਕਰ Punjab Punjab ਵਾਲੇ ਤੇ Punjab ਦਾ Diaspora ਯੂਕੇ ਦਾ ਇਹਨਾਂ ਉਡਾਨਾਂ ਨੂੰ ਇਸੇ ਤਰ੍ਹਾਂ ਸਪੋਰਟ ਕਰਦਾ ਰਿਹਾ ਤੇ ਇਹਨਾਂ ਦੀ ਗਿਣਤੀ ਜ਼ਰੂਰ ਵਧੇਗੀ। ਕੁਝ ਸਮਾਂ ਪਹਿਲਾਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ FlyAmritsar Initiative Amritsar ਵਿਕਾਸ ਮੰਚ ਵੱਲੋਂ ਅਸੀਂ Air India ਦੇ ਐਗਜ਼ੈਕਟਿਵਸ ਨਾਲ ਵੀ ਮੁਲਾਕਾਤ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਸਾਡਾ ਵੀ ਟਾਰਗੇਟ ਹੈ ਕਿ ਆਪਾਂ ਇਹਨਾਂ ਉਡਾਨਾਂ ਨੂੰ ਰੋਜ਼ਾਨਾ ਕਰੀਏ। It's a big market. So ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰੋ ਜਿੰਨੇ London 'ਚ ਰਹਿੰਦੇ ਹਨ। ਆਓ ਵੱਧ ਤੋਂ ਵੱਧ, Air India ਹੀ ਇਸ ਸਮੇਂ ਹੈ, ਕਿਉਂਕਿ ਬ੍ਰਿਟਿਸ਼ ਏਅਰਵੇਜ਼ ਆਪਣੇ ਆਪ ਨੂੰ ਇੱਕ ਪ੍ਰੀਮੀਅਮ ਏਅਰਲਾਈਨ ਪ੍ਰੀਮੀਅਮ ਏਅਰਲਾਈਨ ਕਹਿੰਦੀ ਹੈ ਕਿ ਸਾਡੇ ਜੀ ਬਿਜ਼ਨਸ ਕਲਾਸ ਸੀਟਸ ਬਹੁਤ ਨੇ, ਕਿ ਸਾਨੂੰ ਚੰਗਾ ਕਿਰਾਇਆ ਮਿਲੇਗਾ। ਸਾਨੂੰ ਉਹਨਾਂ ਨੂੰ ਦੱਸਣਾ ਪਏਗਾ ਕਿ ਅਸੀਂ Punjab ਵਾਲੇ Amritsar ਹੀ ਜਾਣਾ ਹੈ, Punjab ਹੀ ਜਾਣਾ ਹੈ। ਉਹ ਵੀ ਦੇਖਣਗੇ ਕਿ ਇੰਨੀ ਟ੍ਰੈਫਿਕ Air India ਤੇ ਆ ਰਹੀ ਹੈ, ਕਿਉਂ ਨਾ ਅਸੀਂ Amritsar ਹੀਥਰੋ ਸ਼ੁਰੂ ਕਰੀਏ। Air India ਵੀ ਦੇਖੇਗੀ, ਜੇਕਰ ਚੰਗੇ ਫੇਅਰ ਮਿਲਣਗੇ, ਉਹਨਾਂ ਨੂੰ ਚੰਗੀ ਪ੍ਰਾਈਸ ਮਿਲੇਗੀ, ਰਿਟਰਨ ਮਿਲਣਗੇ, ਫਿਰ ਬ੍ਰਿਟਿਸ਼ ਏਅਰਵੇਜ਼ ਜਾਂ ਵਰਜਿਨ ਵਾਲੇ ਅਗਾਂਹ ਕਨੈਕਟ ਵੀ ਕਰ ਸਕਦੇ ਨੇ। ਉਹ ਵੀ ਇਹ ਰੀਅਲਾਈਜ਼ ਕਰਨਗੇ, ਹਾਲੇ ਉਹ ਰੀਅਲਾਈਜ਼ ਨਹੀਂ ਕਰ ਰਹੇ। ਪਰ ਆਓ ਅਸੀਂ ਵੱਧ ਤੋਂ ਵੱਧ ਇਹਨਾਂ ਉਡਾਨਾਂ ਤੇ ਟਰੈਵਲ ਕਰਦੇ ਰਹੀਏ। Birmingham ਵੀ ਫਲਾਈਟ ਜਿਹੜੀ ਉਹ ਹਫਤੇ 'ਚ ਤਿੰਨ ਦਿਨ ਹੈ, ਉਹ ਵੀ ਇਸ ਸਮੇਂ ਦਿਨ ਵੇਲੇ ਆਉਂਦੀ ਹੈ ਤੇ ਦਿਨ ਵੇਲੇ ਜਾਏਗੀ। ਇਹ ਚੰਗੀ ਗੱਲ ਹੈ ਤਾਂ ਜੋ ਦਿਨ ਵੇਲੇ ਅਸੀਂ ਫਲਾਈਟ ਲੈ ਸਕੀਏ। ਵੱਧ ਤੋਂ ਵੱਧ ਫਿਰ ਕਵਾਂਗੇ ਸਪੋਰਟ ਕਰਦੇ ਰਹੀਏ। ਨੀਓਸ ਏਅਰਲਾਈਨ ਜਿਹੜੀ ਇਟਲੀ ਦੀ, ਉਹ ਬੰਦ ਹੋ ਗਈ ਹੈ, ਪਰ ਉਮੀਦ ਕਰਦੇ ਹਾਂ ਕਿ ਉਹਦੇ ਲਈ ਵੀ ਕੋਈ ਨਾ ਕੋਈ Air India ਜਾਂ ਹੋਰ ਨਾ ਏਅਰਲਾਈਨ, ਮੇਬੀ ਇਟਾਲੀਅਨ ਕੈਰੀਅਰਸ ਕੋ ਵੀ ਅਸੀਂ ਪਹੁੰਚ ਕਰੀਏ ਤਾਂ ਜੋ ਉਹ ਵੀ ਦੇਖਣ ਕਿ ਮਿਲਾਨ ਤੇ ਰੋਮ ਦੇ ਵੀ ਬੜੀ ਟ੍ਰੈਫਿਕ ਸੀਗੀ। FlyAmritsar Initiative ਨੂੰ ਇਸ ਤਰ੍ਹਾਂ ਸਪੋਰਟ ਕਰਦੇ ਰਹੋ। ਆਓ ਅਸੀਂ ਵੱਧ ਤੋਂ ਵੱਧ ਫਿਰ ਤੋਂ ਬੇਨਤੀ ਕਰਦੇ ਰਹਿੰਦੇ ਹਾਂ, ਅਸੀਂ ਕੋਈ ਟਰੈਵਲ ਏਜੰਸੀ, ਏਅਰਲਾਈਨ, Airport ਨਹੀਂ ਆ। ਮੈਂ ਸਮੀਪ ਸਿੰਘ ਗੁਮਟਾਲਾ ਅਮਰੀਕਾ ਤੋਂ ਜੁੜਿਆ ਹਾਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡਾ ਸ਼ਹਿਰ Amritsar, ਸਾਡਾ ਸ਼ਹਿਰ ਨਹੀਂ ਸਿਰਫ, ਪੂਰੀ ਦੁਨੀਆ ਤੋਂ ਲੋਕ, ਪੂਰੀ ਦੁਨੀਆ ਤੋਂ ਲੱਖਾਂ ਸ਼ਰਧਾਲੂ ਰੋਜ਼ Amritsar ਆ ਰਹੇ ਨੇ। ਹੋਰ ਵੀ ਜਿਹੜੇ ਥਾਵਾਂ ਤੇ ਜਾਂਦੇ ਹਨ, ਦੁਰਗਿਆਣਾ ਮੰਦਿਰ, ਦੁਰਗਿਆਣਾ ਰਾਮ ਤੀਰਥ, ਹੋਰ ਕਈ ਥਾਵਾਂ, ਵਾਹਗਾ ਬਾਰਡਰ, ਕਈ ਕਈ ਚੀਜ਼ਾਂ ਜਿਹੜੀਆਂ ਨੇ ਹੁਣ Punjab 'ਚ ਹਨ ਦੇਖਣ ਲਈ। ਸੋ ਆਓ ਸਪੋਰਟ ਕਰੀਏ। ਫੈਸਿਲਿਟੀਜ਼ ਦੀ ਗੱਲ ਫਿਰ ਕਰਦੇ ਰਹਿੰਦੇ ਹਾਂ, Punjab ਸਰਕਾਰ ਨੂੰ ਵੀ ਬੇਨਤੀ ਕਰਦੇ ਰਹਿੰਦੇ ਹਾਂ, ਬੱਸਾਂ ਸ਼ੁਰੂ ਕਰਵਾਓ। ਜੇਕਰ ਯੂਕੇ ਵਿੱਚ ਵੀ ਜਿਹੜੇ ਵੀ ਤੁਹਾਡੇ ਲੀਡਰ ਆਉਂਦੇ ਨੇ, ਕਿਉਂ ਨਹੀਂ ਬੱਸ ਸੇਵਾ ਜਲੰਧਰੋਂ, ਲੁਧਿਆਣਿਓਂ, ਜਿਨ੍ਹਾਂ ਨੇ London ਇੱਕ ਜਾਣੇ ਨੇ ਜਾਣਾ, ਉਹ ਬੱਸ ਤੇ ਆ ਸਕਦਾ, ਚੰਗੀ ਬੱਸ ਹੋਵੇ, Amritsar ਆਈਏ, ਦਿਨ ਵੇਲੇ ਬੱਸਾਂ ਹੋਣ ਦੋ ਤਿੰਨ, Amritsar ਆ ਕੇ ਫਿਰ ਅਸੀਂ ਅੱਗੋਂ ਫਲਾਈਟ ਲੈ ਸਕੀਏ ਤੇ ਜਾਂ ਦੂਜੇ ਸ਼ਹਿਰਾਂ ਨੂੰ ਜਾ ਸਕੀਏ। ਬਹੁਤ ਬਹੁਤ ਧੰਨਵਾਦ।